ਤੇ ਲਓ ਜੀ, ਬਹੁਤ ਦਿਨਾਂ ਬਾਅਦ ਸਾਡੇ ਅੱਜ ਆਈ ਬਾਰਿਸ਼। ਅੱਜ ਹੋ ਗਿਆ ਬਹੁਤ ਸੋਹਣਾ ਠੰਡਾ ਠੰਡਾ ਮੌਸਮ। ਤੇ ਆ ਦੇਖੋ, ਸਵੇਰੇ ਸਵੇਰੇ ਬਾਰਿਸ਼ ਆਈ, ਬੜਾ ਅੱਛਾ ਲੱਗ ਰਿਹਾ ਨਾ, ਬੜੀ ਠੰਡੀ ਠੰਡੀ ਜਿਹੀ ਹਵਾ ਦੀਆਂ ਫੁਹਾਰਾਂ ਵੀ ਆ ਰਹੀਆਂ। ਤੁਹਾਨੂੰ ਪਤਾ ਸਾਡੇ ਇੱਥੇ ਬੜੇ ਦਿਨਾਂ ਬਾਅਦ ਬਾਰਿਸ਼ ਆਈ। ਹਰ ਜਗ੍ਹਾ ਬਾਰਿਸ਼ ਹੋ ਰਹੀ ਸੀ, ਪਰ ਸਾਡੇ ਇੱਥੇ ਬਿਲਕੁਲ ਵੀ ਬਾਰਿਸ਼ ਨਹੀਂ ਸੀ। ਤੇ ਲਓ ਜੀ, ਤੁਸੀਂ ਵੀ ਦੇਖ ਲਓ ਅੱਜ ਬਾਰਿਸ਼ ਸਾਡੇ ਪਿੰਡ ਦੀ। ਤੇ ਆ ਦੇਖੋ ਜੀ, ਬਾਰਿਸ਼ ਨੂੰ ਦੇਖ ਕੇ ਤੇ ਸੱਚੀ ਮਨ ਹੀ ਖੁਸ਼ ਹੋ ਗਿਆ। ਤੇ ਆ ਦੇਖੋ, ਪੂਰੀ ਗਲੀ ਫੁੱਲ ਹੋ ਗਈ ਹੈ ਤੇ ਪਰਨਾਲੇ ਵੀ ਫੁੱਲ ਚੱਲਣ ਲੱਗੇ ਹੋਏ ਨੇ। ਆ ਦੇਖੋ,
ਬਰਸਾਤ ਨਾਲ ਵਧੀਆ ਹੋ ਗਿਆ ਮੌਸਮ ਸਾਡਾ।
इसकी लो, इसकी लो, इसकी लो।
ਗੰਗਾ ਵਹਿਣ ਲੱਗ ਗਈ ਸਾਡੇ ਤਾਂ।
इसकी बनाओ चाची जी, इसकी एक बार बनाओ।
ना, फिर क्या हो जाएगा? फिर क्या हो जाएगा? हाँ, कुछ हो जाएगा जी, इनकी बन जाएगी तो।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਕਰਨ ਲੱਗੇ ਸੀ ਵਲੌਗ ਦੀ ਸ਼ੁਰੂਆਤ ਤੇ ਇੱਧਰ ਦੁੱਧ ਪਿਆ ਸੀ ਥੋੜਾ ਜਿਹਾ, ਮੈਂ ਕਿਹਾ ਇਹਦੇ ਚ ਕੱਢ ਦਵਾਂ। ਤੇ ਕੁਝ ਦੁੱਧ ਸੀਗਾ ਇਹਦਾ, ਇਹਦੇ ਬਣਾਉਣਾ ਸੀਗਾ ਆਪਾਂ ਪਨੀਰ। ਤੇ ਇਹ ਵਾਲਾ ਨਾ ਮੈਂ ਪਨੀਰ ਤਾਂ ਇਹਦੇ 'ਚ ਹੀ, ਪਤੀਲਾ ਧੋਣਾ ਨਹੀਂ ਹੈਗਾ। ਜੇ ਪਨੀਰ ਬਣਾਉਣਾ ਹੋਵੇ ਫੇਰ ਨਹੀਂ ਮੈਂ ਧੋਂਦੀ ਹੁੰਦੀ, ਵੈਸੇ ਤਾਂ ਮੈਂ ਪਤੀਲਾ ਧੋ ਕੇ ਯੂਜ਼ ਕਰਦੀ ਹਾਂ। ਜਿਵੇਂ ਆਪਾਂ ਦੁੱਧ ਨੂੰ ਉਬਾਲਾ ਦੇਣਾ ਹੁੰਦਾ ਨਾ, ਫੇਰ ਤੇ ਆਪਾਂ ਕਹੀਦਾ ਵੀ ਸਾਡਾ ਦੁੱਧ ਖਰਾਬ ਨਾ ਹੋ ਜਾਏ। ਪੁਣਨਾ ਸੀ ਅਮਰਤ ਦੁੱਧ। ਤੇ ਲਓ ਜੀ, ਦੁੱਧ ਪੁਣਨਾ ਭੁੱਲ ਗਈ ਸੀ, ਐਸਾ ਦਿਮਾਗ ਕਈ ਵਾਰੀ ਕੰਮ ਨਹੀਂ ਕਰਦਾ ਜਲਦੀ ਜਲਦੀ ਵਿੱਚ ਨਾ। ਤੇ ਬਾਕੀ ਬਹੁਤ ਸਾਰੀਆਂ ਭੈਣਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ। ਬਹੁਤ ਸਾਰੀਆਂ ਨੇ ਮੈਨੂੰ ਬੜੇ ਅੱਛੇ ਅੱਛੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਕੀਤੇ, ਬਹੁਤ ਹੌਸਲਾ ਦਿੱਤਾ। ਪਰਮਾਤਮਾ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਕਰੇ ਤੁਹਾਡੀ ਹਰ ਖੁਸ਼ੀਆਂ, ਪਰਮਾਤਮਾ ਤੁਹਾਡੀਆਂ ਮਨ ਦੀਆਂ ਤਮੰਨਾ ਪੂਰੀਆਂ ਕਰੇ। ਤੇ ਪ੍ਰੀਤ ਦੇ ਨਾਮ ਤੋਂ ਆਈਡੀ ਹੈ, ਮੈਨੂੰ ਉਹਨਾਂ ਨੇ ਪੁੱਛਿਆ ਸੀ ਕਿ ਮੈਂ ਨਵੀਂ ਕਾੜ੍ਹਨੀ ਲਈ ਹੈ। ਸਿਸਟਰ, ਉਹਨੂੰ ਨਾ ਪਹਿਲਾਂ ਭਿਉਂ ਕੇ ਰੱਖ ਦਿਓ, ਜਾਂ ਲੱਸੀ ਦੇ ਵਿੱਚ ਜਾਂ ਪਾਣੀ ਦੇ ਵਿੱਚ ਪਹਿਲਾਂ ਨਾ ਭਿਗੋ ਕੇ ਰੱਖ ਦਿਓ, ਫਿਰ ਉਹਨੂੰ ਯੂਜ਼ ਕਰਿਓ, ਠੀਕ ਹੈ? ਨਹੀਂ ਤੇ ਫਿਰ ਬਹੁਤ ਜਲਦੀ ਤਿੜਕ ਜਾਂਦੀ ਹੈ। ਜਦੋਂ ਚੁੱਲ੍ਹੇ ਤੇ ਰੱਖੋਗੇ ਤੇ ਨੀਚੇ ਮਿੱਟੀ ਜ਼ਰੂਰ ਲਾ ਲਿਓ, ਠੀਕ ਹੈ ਜੀ। ਤੇ ਲਓ ਜੀ, ਵੈਸੇ ਤਾਂ ਜਿਵੇਂ ਆਪਾਂ ਮੱਝ ਦਾ ਦੁੱਧ ਦਿੰਦੇ ਆ ਨਾ ਸਟੀਲ ਦੇ ਪਤੀਲੇ 'ਚ ਕਈ ਵਾਰੀ ਉਬਾਲਾ, ਜਿਹੜਾ ਗਾੜ੍ਹਾ ਦੁੱਧ ਹੁੰਦਾ ਨਾ, ਥੱਲੇ ਲੱਗ ਜਾਂਦਾ ਹੈ। ਤੇ ਇਹ ਵਾਲਾ ਆਪਾਂ ਪਨੀਰ ਬਣਾਉਣਾ, ਮੈਂ ਇਸ ਕਰਕੇ ਮੈਂ ਇਹਦੇ ਵਿੱਚ ਹੀ ਉਬਾਲਾ ਦੇਣ ਲੱਗੀ ਹਾਂ। ਤੇ ਬਹੁਤ ਸਾਰਾ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਮੇਰੀ ਵੀਡੀਓ ਨੂੰ। ਬਾਬਾ ਜੀ ਦੇ ਆਉਣ ਦੀ ਖੁਸ਼ੀ 'ਚ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਾਰਾ ਧੰਨਵਾਦ ਤੁਹਾਡਾ, ਦਿਲੋਂ ਸ਼ੁਕਰੀਆ ਕਰਦੀ ਹਾਂ ਜੀ। ਅਮਰ ਮੋਦੀ ਮੈਂ ਹੱਸ ਰਹੀ ਹਾਂ, ਮੈਂ ਕਿਹਾ ਅਮਰਤ ਪਤਾ ਨਹੀਂ ਕਿਉਂ ਖੁਸ਼ ਹੋ ਰਹੀ ਹੈ। ਤੇ ਲਓ ਜੀ, ਇੱਧਰ ਬਣਾ ਲੈਂਦੇ ਹਾਂ ਆਪਾਂ, ਲੱਸੀ ਲਗਾ ਦਿੰਦੇ ਹਾਂ। ਇਹ ਨਾ ਦਹੀਂ ਜਮਾਇਆ ਹੋਇਆ ਸੀ ਕੁਛ, ਜਿਵੇਂ ਦੁੱਧ ਬਚ ਗਿਆ ਸੀ ਨਾ, ਤੇ ਇਹਦੇ 'ਚ ਜਮਾਤਾ ਸੀਗਾ ਮੈਂ। ਲੱਸੀ ਬਣ ਜਾਏਗੀ, ਕੰਮ ਆ ਜਾਏਗਾ। ਕੜ੍ਹੀ ਬਣਾਉਣ ਨੂੰ ਮਨ ਕਰਦਾ ਪਿਆ। ਅੱਜ ਮੌਸਮ ਬਹੁਤ ਸੋਹਣਾ ਹੋ ਗਿਆ ਸਾਡੇ ਇੱਥੇ, ਥੋੜੀ ਬਾਰਿਸ਼ ਹੋਈ ਹੈ, ਬਹੁਤ ਦਿਨਾਂ ਬਾਅਦ ਰਾਹਤ ਜਿਹੀ ਮਿਲੀ ਸਾਨੂੰ।
ਤੇ ਬਾਕੀ ਜੋ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਤੇ ਅੱਛੇ ਅੱਛੇ ਕਮੈਂਟ ਕਰਨ ਲਈ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਜਿਹਦਾ ਵੀ ਕਮੈਂਟ ਮੈਨੂੰ ਬਹੁਤ ਅੱਛਾ ਲੱਗਦਾ ਨਾ, ਵੱਡਾ ਜਿਹਾ ਕਮੈਂਟ ਹੁੰਦਾ ਤੇ ਮੈਂ ਸਪੈਸ਼ਲੀ ਪਿੰਨ ਕਰ ਦਿੰਦੀ ਹੁੰਦੀ ਹਾਂ। ਕਦੀ ਹੋਵੇ ਜਾਂ ਮੈਂ ਬਿਜ਼ੀ ਹੋਵਾਂ, ਭੁੱਲ ਜਾਂਦੀ ਹਾਂ, ਕਮੈਂਟ ਪੜ੍ਹਦੀ ਹੁੰਦੀ ਹਾਂ ਨਾ ਤਾਂ ਮੈਂ।
ਤੇ ਇਸੇ ਤਰ੍ਹਾਂ ਹੀ ਮੈਨੂੰ ਬਹੁਤ ਅੱਛਾ ਲੱਗਦਾ ਜਿਹੜੀਆਂ ਭੈਣਾਂ ਮੈਨੂੰ ਅੱਛੇ ਕਮੈਂਟ ਕਰਦੀਆਂ। ਗੁਰਸ਼ਰਨ ਸਿਸਟਰ, ਬਹੁਤ ਸਾਰਾ ਧੰਨਵਾਦ, thank you so much. ਬਾਕੀ ਸਾਰੀਆਂ ਭੈਣਾਂ ਦਾ। ਸਹੀ ਕਿਹਾ ਭੈਣਾਂ ਨੇ, ਆਪਣੇ ਸਾਡੇ ਫਰਜ਼ ਹੈ ਜੀ, ਸਭ ਦੇ ਨਾਲ ਹੀ ਹੁੰਦਾ ਹੈ ਨਾ ਜੀ। ਚਲੋ ਕਈ ਵਾਰੀ ਮੇਰਾ ਸੱਚੀ ਬੜਾ ਹੀ ਮਨ ਦੁਖੀ ਹੁੰਦਾ ਤੇ ਮੈਂ ਕਿਹਾ ਕਿਉਂ ਨਾ ਆਪਣੀ ਭੈਣਾਂ ਨਾਲ ਸ਼ੇਅਰ ਕਰਾਂ। ਤੇ ਕਈ ਵਾਰੀ ਜੀਅ ਵੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਬਹੁਤ ਦੁਖੀ ਹੋ ਜਾਂਦੀ ਹਾਂ ਮੈਂ।
ਤੇ ਲਓ ਜੀ, ਇੱਧਰ ਪਨੀਰ ਬਣ ਗਿਆ ਸੀ। ਪਨੀਰ ਨਾ ਆਪਾਂ ਛਾਣ ਲਈਏ। ਆਹ ਦੇਖ ਲਓ, ਗਾੜ੍ਹਾ ਦੁੱਧ ਕਰਕੇ ਨਾ ਫਿਰ ਵੀ ਨੀਚੇ ਲੱਗ ਹੀ ਜਾਂਦਾ। ਮੱਝ ਦਾ ਦੁੱਧ ਦਾ ਨਾ ਬਸ ਇਹ ਹੁੰਦਾ, ਸਟੀਲ ਦੇ ਪਤੀਲੇ 'ਚ ਅਸੀਂ ਬਿਲਕੁਲ ਨਹੀਂ ਬਣਾ ਸਕਦੇ ਹੈਗੇ ਨਾ, ਕਿਉਂਕਿ ਨੀਚੇ ਲੱਗਣ ਦੇ ਜ਼ਿਆਦਾ ਚਾਂਸਸ ਹੁੰਦੇ ਆ। ਜੇਕਰ ਆਪਾਂ ਭੁਰਜੀ ਬਣਾਉਣੀ ਹੈ ਨਾ, ਤਾਂ ਫਿਰ ਤਾਂ ਇੱਦਾਂ ਹੀ ਰੱਖ ਲੈਂਦੇ ਹੁੰਦੇ ਹਾਂ ਅਸੀਂ। ਜੇ ਬਣਾਉਣੇ ਹੁੰਦੇ ਆਪਾਂ ਮਤਲਬ ਟੁਕੜੇ ਵਾਲਾ, ਫਿਰ ਅਸੀਂ ਇਹਨੂੰ ਦਾਬ ਦਿੰਦੇ ਹੁੰਦੇ ਹਾਂ। ਤੇ ਨਾ ਮੈਂ ਦਾਬ ਦੇਣੀ ਹੈ, ਮੈਂ ਟੁਕੜੀ ਵਾਲਾ ਬਣਾਉਂਗੀ। ਬਹੁਤ ਦਿਨ ਹੋ ਗਏ, ਮੈਨੂੰ ਕਿਸੇ ਭੈਣ ਨੇ ਰਿਕਵੈਸਟ ਵੀ ਕੀਤੀ ਸੀ ਕਿ ਸਾਨੂੰ ਪਨੀਰ ਦੀ ਸਬਜ਼ੀ, ਸ਼ਾਹੀ ਪਨੀਰ ਦੀ ਸਬਜ਼ੀ ਬਣਾ ਕੇ ਦਿਖਾਇਓ ਸਪੈਸ਼ਲ। ਮੈਂ ਕਿਹਾ ਚਲੋ ਅੱਜ ਬਣਾ ਲੈਂਦੀ ਹਾਂ, ਫਿਰ ਮੈਂ ਬਣਾਉਂਗੀ। ਤੇ ਇੱਧਰ ਤਦ ਤੱਕ ਇਹਨੂੰ ਆਪਾਂ ਢੱਕ ਦਿੰਦੇ ਹਾਂ, ਥੋੜ੍ਹਾ ਪਾਣੀ ਨਿਚੜ ਲੇ, ਫਿਰ ਇਹਨੂੰ ਦਿੰਦੇ ਹਾਂ ਦਾਬ। ਇੱਧਰ ਆਪਾਂ ਦੇਖਦੇ ਹਾਂ ਜੀ, ਸਾਡਾ ਮੱਖਣ ਆ ਚੁੱਕਾ ਹੋਣਾ। ਲਓ ਜੀ, ਸਾਡਾ ਮੱਖਣ ਆ ਗਿਆ। ਹੁਣ ਆਪਾਂ ਇਹ ਵੀ ਕੱਢ ਦਈਏ, ਕੰਮ ਤੋਂ ਹੋ ਕੇ ਫ੍ਰੀ। ਬਾਕੀ ਹੋਰ ਕੰਮ ਅੱਜ ਬਣਾਉਂਗੀ ਗਾਇਜ਼ ਮੈਂ ਸਪੈਸ਼ਲੀ ਦਹੀਂ ਵਾਲੀ ਭਿੰਡੀ, ਦੋ ਤਰ੍ਹਾਂ ਦੀ ਭਿੰਡੀ ਬਣਾਉਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ। ਕਈ ਫਰਾਈ ਕਰਕੇ ਬਣਾਉਂਦੇ ਆ, ਕਈ ਦੂਸਰੀ ਤਰ੍ਹਾਂ, ਜਿਸ ਤਰ੍ਹਾਂ ਵੀ ਮੈਂ ਬਣਾਉਂਗੀ, ਦੇਖੋ ਮੈਂ ਤਾਂ ਤੁਹਾਡੇ ਨਾਲ ਉਸੇ ਤਰ੍ਹਾਂ ਆਪਣੀ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਅਮਰਤ, ਉਹ ਵਾਲਾ ਫੜੀ ਬੇਟੇ, ਮੱਖਣ ਵਾਲਾ ਡੱਬਾ। ਤੇ ਲਓ ਜੀ, ਇੱਧਰ ਕੱਢ ਲਿਆ ਮੱਖਣ।
ਬਾਕੀ ਸੈਯਦ ਸਿਸਟਰ ਜੀ, ਤੁਹਾਡਾ ਬਹੁਤ ਸਾਰਾ ਸ਼ੁਕਰੀਆ। ਤੇ ਅੱਜ ਕੱਲ੍ਹ ਬਲਬੀਰ ਸਿਸਟਰ, ਬਹੁਤ ਸਾਰਾ thank you ਤੁਹਾਡਾ। ਤੇ ਅੱਜ ਕੱਲ੍ਹ ਨਾ ਮੈਨੂੰ ਸੁਰਜੀਤ ਸਿਸਟਰ ਦਾ ਕਮੈਂਟ ਨਹੀਂ ਆ ਰਿਹਾ, ਪਤਾ ਨਹੀਂ ਉਹਨਾਂ ਦੀ ਤਬੀਅਤ ਠੀਕ ਹੈ ਕਿ ਆ ਨਹੀਂ ਰਹੇ। ਤੇ ਮੰਜੂ ਬਾਲਾ ਜੀ, ਤੁਹਾਡਾ ਵੀ thank you. Karamjit sister, ਤੁਹਾਡਾ ਵੀ ਬਹੁਤ ਸਾਰਾ thank you. ਇੱਕ ਭੈਣ ਨਾ ਨਿਊਜ਼ੀਲੈਂਡ ਤੋਂ ਜੁੜੇ, ਉਹਨਾਂ ਦਾ ਵੀ।
ਸਾਡੀ ਕੜ੍ਹੀ ਬਣ ਜਾਣੀ ਹੈ ਇਹਨਾਂ ਦੇ ਕੜ੍ਹੀ ਦੇ ਭਰੋਸੇ।
Thank you Sukhjit sister, ਤੁਹਾਡਾ ਬਹੁਤ ਸਾਰਾ ਲਵ you to.
ਤੇ ਲਓ ਜੀ, ਆ ਦੇਖੋ, ਆਪਾਂ ਇਹਦਾ ਪਾਣੀ ਕੱਢ ਲੈਣਾ, ਠੀਕ ਹੈ ਜੀ। ਆਪਾਂ ਕਾਟਨ ਦਾ ਕੱਪੜਾ ਲੈ ਕੇ ਇਹਨੂੰ ਆਪਾਂ ਇੱਦਾਂ ਦਾਬ ਦੇ ਦੇਣੀ ਹੈ, ਦੱਬ ਜੇਗਾ ਨਾ, ਬਹੁਤ ਸੋਹਣੀ ਟੁਕੜੀ ਵਾਲਾ ਪਨੀਰ ਬਣਦਾ ਇਹ ਵਾਲਾ। ਇਸ ਤਰ੍ਹਾਂ ਕਰਕੇ ਦੱਬ ਦੇ। ਮੇਰੇ ਕੋਲ ਤਾਂ ਦੇਖੋ 8-9 ਕਿਲੋ ਦਾ ਨਾ ਪੱਥਰ ਹੈ, ਬੜਾ ਪੁਰਾਣਾ ਹੈ, ਇਹ ਅੱਜ ਦਾ ਨਹੀਂ, ਸਦੀਆਂ ਪੁਰਾਣਾ ਹੈ। ਇਹ ਸਾਡੇ ਡੈਡੀ ਜੀ ਨੇ ਰੱਖਿਆ ਸੀ। ਆ ਦੇਖੋ, ਸਾਰਾ ਨੀਚੋਂ ਦੀ ਨਾ ਇੱਦਾਂ ਨਿਕਲ ਜੇਗਾ। ਦੇਖੋ, ਸਾਰਾ ਨਿਕਲ ਰਿਹਾ ਨਾ, ਆ ਦੇਖੋ, ਇੱਦਾਂ ਨਿਕਲ ਜੇਗਾ।
ਤੇ ਤੁਸੀਂ ਵੀ ਇੱਦਾਂ ਆਪਣਾ ਜਿਵੇਂ ਦਾਬ ਦੇ ਕੇ ਆਪਣੇ ਘਰੇ ਬਣਾਇਆ ਕਰੋ ਪਨੀਰ, ਘਰ ਦਾ ਪਨੀਰ ਵਰਗੀ ਰੀਸ ਨਹੀਂ ਹੈ।
ਤੇ ਲਓ ਜੀ, ਉੱਧਰ ਰਸੋਈ ਦੇ ਕੰਮ ਕੀਤੇ ਸੀ, ਮੈਂ ਕਿਹਾ ਚਲੋ ਹੁਣ ਝਾੜੂ ਪੋਚੇ ਦਾ ਕੰਮ ਨਿਬੇੜ ਲਈਏ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆਂਦਾ। ਕਿਉਂਕਿ ਦੇਖ ਲਓ, ਛੋਟੇ ਛੋਟੇ ਕੰਮ ਕਰਦੇ ਕਰਦੇ ਸਾਡੇ ਕਿੰਨੇ ਸਾਰੇ ਕੰਮ ਹੋ ਜਾਂਦੇ, ਤੇ ਫਿਰ ਵੀ ਤੁਹਾਨੂੰ ਪਤਾ ਹੀ ਹੈ, ਚਲੋ ਫਿਰ ਵੀ ਕਹਿਣਾ ਸੋਚ ਸਮਝ ਕੇ ਬਹਿ ਜੀਦਾ। ਪਰਮਾਤਮਾ ਨੇ ਜਿਵੇਂ ਦਾ ਸਾਨੂੰ ਬਣਾਇਆ ਠੀਕ ਹੈ, ਵਧੀਆ ਹੈ ਜੀ। ਸਾਡੇ ਫਰਜ਼ ਹੈ, ਅਸੀਂ ਤਾਂ ਆਪਣੇ ਫਰਜ਼ ਤੋਂ ਹਮੇਸ਼ਾ ਕਹਿੰਦੇ ਦੂਰ ਨਹੀਂ ਕਦੇ ਵੀ ਹੋਣਾ ਚਾਹੀਦਾ, ਹੈ ਨਾ। ਬਾਕੀ ਵਾਹਿਗੁਰੂ ਸਭ ਦਾ ਭਲਾ ਕਰੇ। ਠੀਕ ਹੈ, ਜਿਹਦੀ ਜਿੰਨੀ ਸੋਚ ਹੈ ਜੀ, ਉਹ ਇੱਦਾਂ ਹੀ ਰਹਿਣਗੇ। ਬਾਕੀ ਮੈਨੂੰ ਸੱਚੀ ਪੁੱਛੋ ਨਾ, ਆਪਣੇ ਘਰ ਦੇ ਤਾਂ ਕਰਦੇ, ਕਈ ਵਾਰੀ ਕਿਸੇ ਕਿਸੇ ਤੋਂ ਵੀ ਸੁਣਨਾ ਪੈਂਦਾ ਕਿ ਸਾਰਾ ਦਿਨ ਤੁਹਾਨੂੰ ਤਾਂ ਵੀਡੀਓ ਬਣਾਉਣ ਤੋਂ ਕੋਈ ਵਿਹਲ ਹੀ ਨਹੀਂ ਹੁੰਦੀ। ਪਰ ਚਲੋ, ਇਹ ਵੀ ਸਾਡੀ ਡਿਊਟੀ ਹੈ ਜੀ, ਇਹ ਮੇਰੀ ਸਭ ਤੋਂ ਪਹਿਲਾਂ ਡਿਊਟੀ ਹੈ, ਮੈਂ ਕਰਨੀ ਹੋਈ ਹੈ।
ਤੇ ਲੋ ਗਾਇਸ, ਆਪਾਂ ਕੱਟ ਲਈਆਂ ਭਿੰਡੀਆਂ। ਦੇਖੋ, ਆਹ ਭਿੰਡੀਆਂ ਆਪਾਂ ਕੱਟੀਆਂ। ਆਪਾਂ ਅੱਜ ਨਾ ਭਿੰਡੀਆਂ ਦੋ ਤਰ੍ਹਾਂ ਦੀਆਂ ਬਣਾਵਾਂਗੇ। ਇਹ ਬਣਾਵਾਂਗੇ ਸਿੰਪਲ ਭਿੰਡੀ, ਇਹ ਬਣਾਵਾਂਗੇ ਆਪਾਂ ਦਹੀਂ ਵਾਲੀ ਭਿੰਡੀ, ਠੀਕ ਹੈ ਜੀ। ਤੇ ਆਹ ਦੇਖ ਲਓ, ਸਰਦਾਰ ਜੀ ਨੇ ਭਿੰਡੀਆਂ ਲਿਆਂਦੀਆਂ ਤੇ ਕਿੰਨੀਆਂ ਭਿੰਡੀਆਂ ਵੇਸਟ ਨਿਕਲੀਆਂ। ਤਾਂ ਹੀ ਮੈਂ ਇਹਨਾਂ ਦੀ ਸਬਜ਼ੀ ਲਿਆਂਦੀ ਹੋਈ ਨਾ ਬਿਲਕੁਲ ਵੀ ਪਸੰਦ ਨਹੀਂ ਕਰਦੀ ਹੈਗੀ। ਮੈਨੂੰ ਨਹੀਂ ਵਧੀਆ ਲੱਗਦੀ ਹੈ। ਸਬਜ਼ੀ ਲਿਆਂਦੇ ਆ, ਬਸ ਜਿੱਦਾਂ ਵੀ ਖੜ੍ਹੇ ਹੋ ਕੇ ਕਹਿ ਦੇਣਗੇ, ਆਰਡਰ ਮਾਰ ਦੇਣਗੇ ਕਿ ਪਾ ਦਿਓ। ਤੇ ਆਪਣੇ ਆਪ ਪਾਉਂਦੇ ਆ ਸਬਜ਼ੀਆਂ ਵਾਲੇ ਤੇ ਸਬਜ਼ੀ ਬੇਕਾਰ ਪਾ ਦਿੰਦੇ। ਤੇ ਇੱਧਰ ਆਪਾਂ ਮਸਾਲੇ ਦੀ ਕਰ ਲੈਂਦੇ ਹਾਂ ਤਿਆਰੀ, ਠੀਕ ਹੈ ਜੀ। ਸਿੰਪਲ ਭਿੰਡੀ ਲਈ ਤੇ ਆਪਾਂ ਦੇਖੋ ਇੱਦਾਂ ਦੇ ਲੰਬੇ ਲੰਬੇ ਪਿਆਜ਼ ਕੱਟ ਲੈਣੇ ਆ ਖੂਬ ਸਾਰੇ। ਜੇ ਤਾਂ ਤੁਸੀਂ ਘੱਟ ਪਸੰਦ ਕਰਦੇ, ਘੱਟ ਕੱਟ ਲਓ। ਤੇ ਇਹ ਕੱਟਾਂਗੇ ਹੁਣ ਆਪਾਂ ਦਹੀਂ ਵਾਲੇ ਪਿਆਜ਼। ਇਹ ਵਾਲੇ ਦਹੀਂ ਵਾਲੇ ਪਿਆਜ਼ ਜਿਵੇਂ ਆਪਾਂ ਤੜਕੇ ਵਾਲੇ ਪਿਆਜ਼ ਕੱਟਦੇ ਨਾ, ਇੱਦਾਂ ਇੱਦਾਂ ਕਰਕੇ ਕੱਟਣੇ ਆ, ਠੀਕ ਹੈ ਜੀ। ਤਦ ਤੱਕ ਫਿਰ ਤੁਸੀਂ ਬਣੇ ਰਹੋ, ਮੈਂ ਜਿਵੇਂ ਦਾ ਬਣਾਵਾਂਗੀ ਭਿੰਡੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਭਿੰਡੀ। ਅੱਜ ਆਪਣੀ ਭਿੰਡੀ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਰਹੀ ਹਾਂ ਨਾ ਕਿ ਦੋ ਤਰ੍ਹਾਂ ਦੀ ਭਿੰਡੀ। ਜੇਕਰ ਆਪਣੇ ਬੱਚੇ ਨਹੀਂ ਖੁਸ਼ ਹੋ ਕੇ ਖਾਂਦੇ ਨਾ ਸਾਡੇ ਭਿੰਡੀ, ਕਈ ਵਾਰੀ ਸਾਡੇ ਬੱਚੇ ਬਹੁਤ ਨਖਰੇ ਕਰਦੇ ਆ ਵੀ ਆਹ ਭਿੰਡੀ ਨਹੀਂ ਖਾਣੀ, ਉਹ ਭਿੰਡੀ ਨਹੀਂ ਖਾਣੀ, ਤੇ ਇਸ ਲਈ ਮੈਂ ਅੱਜ ਸਪੈਸ਼ਲੀ ਦੋ ਤਰ੍ਹਾਂ ਦੀ ਭਿੰਡੀ ਬਣਾਉਣ ਲੱਗੀ ਹਾਂ। ਤੇ ਗਾਇਸ, ਆਹ ਦੇਖੋ, ਇਹ ਬਿਲਕੁਲ ਜਿਹੜੀ ਸਿੰਪਲ ਭਿੰਡੀ ਆਪਾਂ ਬਣਾਉਂਦੇ ਹਾਂ ਬਹੁਤ ਸੌਖੇ ਤਰੀਕੇ ਨਾਲ, ਠੀਕ ਹੈ ਜੀ। ਇਹ ਬਣਾਵਾਂਗੇ ਆਪਾਂ ਬਿਲਕੁਲ ਸੌਖਾ ਤਰੀਕਾ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਜੀਰਾ, ਫਿਰ ਉਸ ਤੋਂ ਬਾਅਦ ਪਾ ਲਾਂਗੇ ਆਪਣੇ ਟਮਾਟਰ। ਤੇ ਲਓ ਜੀ, ਪਹਿਲਾਂ ਟਮਾਟਰ ਤਾਂ ਪਾਏ ਨਾ, ਚੰਗੀ ਤਰ੍ਹਾਂ ਪੱਕ ਜੀ ਜਾਂਦੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੇ ਕੱਟੇ ਹੋਏ ਪਿਆਜ਼। ਇਹ ਵਾਲੇ ਪਿਆਜ਼ ਲੰਬੇ ਲੰਬੇ ਆਪਾਂ ਕੱਟਦੇ ਆ ਇਹ ਭਿੰਡੀ ਲਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਫਰਾਈ ਕਰ ਲੈਣਾ, ਠੀਕ ਹੈ ਜੀ। ਚੰਗੀ ਤਰ੍ਹਾਂ ਥੋੜ੍ਹੇ ਪਿਆਜ਼ ਜਿਹੇ ਭੁੱਜ ਜਾਣ। ਜੇਕਰ ਤੁਸੀਂ ਚਾਹੋ ਨਾ ਵੀ ਪਾ ਸਕਦੇ ਹੋ ਟਮਾਟਰ, ਮੈਂ ਵਿੱਚ ਪਾ ਦਿੱਤਾ। ਅਮਚੂਰ ਵੀ ਪਾ ਸਕਦੇ ਆਪਾਂ ਇਹਦੇ ਵਿੱਚ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਫਰਾਈ ਕਰਕੇ ਹੁਣ ਪਾ ਦਾਂਗੇ ਇਹਦੇ ਵਿੱਚ ਆਪਣਾ ਤੇ ਲਓ ਜੀ, ਆਪਣੇ ਟੇਸਟ ਅਨੁਸਾਰ ਆਪਾਂ ਪਾ ਦਾਂਗੇ ਇਹਦੇ ਵਿੱਚ ਨਮਕ, ਫਿਰ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਵੈਸੇ ਤਾਂ ਮੈਂ ਹਰੀਆਂ ਪਾਉਂਗੀ, ਠੀਕ ਹੈ। ਫਿਰ ਆਪਣੀ ਹਲਦੀ ਪਾ ਲੈਣੀ ਹੈ, ਥੋੜ੍ਹਾ ਜਿਹਾ ਵਿੱਚ ਗਰਮ ਮਸਾਲਾ, ਪੀਸਿਆ ਹੋਇਆ ਧਨੀਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰਿਆਂ ਨੂੰ ਰਲਾ ਦੇਣਾ।
ਇਹ ਵਾਲੀ ਭਿੰਡੀ ਨਾ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ, ਬਹੁਤ ਵਧੀਆ ਵੀ, ਟੇਸਟੀ ਵੀ ਬਣਦੀ ਹੈ। ਜੇਕਰ ਤੁਸੀਂ ਬਣਾਉਣਾ ਚਾਹੋ ਨਾ, ਇਹ ਕੋਈ ਔਖਾ ਕੰਮ ਨਹੀਂ ਹੈਗਾ। ਆਪਾਂ ਕਹਿ ਦਿੰਦੇ ਨਾ ਭਿੰਡੀ ਬਣਾਉਣੀ ਬਹੁਤ ਸੌਖੀ ਹੈ। ਤੇ ਲਓ ਜੀ, ਇਹਦੇ ਵਿੱਚ ਹੀ ਹੁਣ ਆਪਾਂ ਆਪਣੀਆਂ ਕੱਟੀਆਂ ਹੋਈਆਂ ਜਿਹੜੀਆਂ ਭਿੰਡੀਆਂ ਨਾ, ਸਾਰੀਆਂ ਨੂੰ ਇਹਦੇ ਵਿੱਚ ਪਾ ਦਾਂਗੇ। ਭਿੰਡੀਆਂ ਵੀ ਥੱਲੇ ਗਿਰ ਗਈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਕੇ ਭਾਫ ਦੇ ਵਿੱਚ ਢੱਕ ਦਾਂਗੇ, ਠੀਕ ਹੈ ਜੀ। ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਆਪਣੀਆਂ ਹਰੀਆਂ ਮਿਰਚਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣਾ ਢੱਕ ਦਾਂਗੇ। ਲਓ ਜੀ, ਥੋੜੀ ਦੇਰ ਲਈ ਢੱਕਣਾ, ਫਿਰ ਭਾਫ ਭਾਫ 'ਚ ਹੀ ਬਣ ਜਾਣਾ ਇਹਨਾਂ ਨੇ। ਸਿਮ ਤੇ ਕਰ ਦਾਂਗੇ। ਤੇ ਲਓ ਜੀ, ਇਹਦੇ 'ਚ ਧਰ ਲਿਆ ਆਪਾਂ ਤੇਲ, ਠੀਕ ਹੈ ਜੀ। ਹੁਣ ਆਹ ਵਾਲੀ ਆਪਾਂ ਭਿੰਡੀ ਬਣਾਵਾਂਗੇ। ਇਹ ਵਾਲੀ ਭਿੰਡੀ ਵੀ ਬਣਾਉਣੀ ਬਹੁਤ ਈਜ਼ੀ ਹੈ, ਦਹੀਂ ਭਿੰਡੀ, ਠੀਕ ਹੈ ਜੀ। ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਦਹੀਂ ਲੈ ਲੈਣਾ। ਦਹੀਂ ਤੁਸੀਂ ਹਾਫ ਕਟੋਰੀ ਲੈ ਲਿਓ, ਮੇਰੇ ਕੋਲ ਨਾ ਇੰਨੀਆਂ ਕੁ ਭਿੰਡੀਆਂ, ਠੀਕ ਹੈ ਜੀ। ਉਹਦੇ ਵਿੱਚ ਹੁਣ ਆਪਾਂ ਦੇਖੋ ਆਪਣਾ ਪਾ ਲੈਣਾ ਥੋੜਾ ਜਿਹਾ ਨਮਕ, ਹਲਕਾ ਜਿਹਾ ਹੀ ਪਾਣਾ, ਜ਼ਿਆਦਾ ਨਹੀਂ ਪਾਣਾ ਹੈਗਾ। ਥੋੜੀ ਜਿਹੀ ਹਲਦੀ ਪਾ ਲੈਣੀ ਹੈ, ਠੀਕ ਹੈ ਜੀ। ਥੋੜਾ ਜਿਹਾ ਇਹਦੇ ਵਿੱਚ ਪਾ ਲਾਂਗੇ ਆਪਾਂ ਗਰਮ ਮਸਾਲਾ, ਥੋੜਾ ਪੀਸਿਆ ਹੋਇਆ ਧਨੀਆ, ਥੋੜੀ ਜਿਹੀ ਲਾਲ ਮਿਰਚ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਰਲਾ ਲੈਣਾ। ਆਹ ਦਹੀਂ ਆਪਾਂ ਤਿਆਰ ਕਰ ਲੈਣਾ, ਠੀਕ ਹੈ ਜੀ। ਹੁਣ ਆਪਾਂ ਤੇਲ ਧਰ ਦਿੱਤਾ, ਹੁਣ ਆਪਾਂ ਲਾਵਾਂਗੇ ਆਪਣੀ ਭਿੰਡੀ ਨੂੰ ਤੜਕਾ। ਔਰ ਇਹਦੇ ਵਿੱਚ ਹੀ ਥੋੜੀ ਜਿਹੀ ਪਾ ਲਓ ਤੁਸੀਂ ਦੇਗੀ ਮਿਰਚ। ਲਓ ਜੀ, ਆਹ ਦਹੀਂ ਸਾਡਾ ਹੋ ਗਿਆ ਤਿਆਰ। ਹੁਣ ਇੱਧਰ ਹੋ ਗਿਆ ਸਾਡਾ ਤੇਲ ਗਰਮ, ਠੀਕ ਹੈ ਜੀ। ਹੁਣ ਤੇਲ ਦੇ ਵਿੱਚ ਪਾ ਦੇਣਾ ਹਲਕਾ ਜਿਹਾ ਆਪਾਂ ਜੀਰਾ ਪਹਿਲਾਂ, ਸਭ ਤੋਂ ਪਹਿਲਾਂ ਪਾ ਦੇਣਾ। ਫਿਰ ਉਸ ਤੋਂ ਬਾਅਦ ਆਪਾਂ ਬਰੀਕ ਕੱਟੇ ਕੱਟੇ ਪਿਆਜ਼ ਹੈ ਨਾ ਜਿਹੜੇ ਸਾਡੇ ਕੋਲ, ਇਹ ਪਾ ਦੇਣਾ।
ਤੇ ਲੋ ਜੀ, ਇਹਦੇ 'ਚ ਆਪਾਂ ਟੇਸਟ ਅਨੁਸਾਰ ਪਾ ਲਾਂਗੇ ਹੁਣ ਆਪਣਾ ਨਮਕ ਵਗੈਰਾ, ਠੀਕ ਹੈ ਜੀ। ਜੋ ਜੋ ਮਸਾਲੇ ਪਾਵਾਂਗੇ ਉਸੇ ਤਰ੍ਹਾਂ ਦੱਸਦੀ ਰਹਾਂਗੀ। ਆ ਦੇਖੋ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਲਈਆਂ, ਥੋੜੀ ਹਲਦੀ ਪਾ ਲਈ। ਤੇ ਹਲਦੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਥੋੜਾ ਰਲਾ ਲੈਣਾ। ਜੇਕਰ ਤੁਸੀਂ ਟੇਸਟ ਅਨੁਸਾਰ ਪਾਣਾ, ਥੋੜਾ ਅਮਚੂਰ ਵਗੈਰਾ ਤੇ ਗਰਮ ਮਸਾਲਾ ਪਾ ਸਕਦੇ ਹੋ। ਇਹਦੇ ਨਾਲ ਭਿੰਡੀ ਦੇ ਵਿੱਚ ਨਾ ਟੇਸਟ ਬਹੁਤ ਵਧੀਆ ਆਉਂਦਾ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨਾਰਮਲ ਜਿਵੇਂ ਆਪਾਂ ਥੋੜਾ ਜਿਹਾ ਭੁੰਨਦੇ ਆ ਨਾ, ਤੁਹਾਨੂੰ ਪਤਾ ਮੇਰਾ ਸਭ ਤੋਂ ਵੱਖ ਤਰੀਕਾ ਹੁੰਦਾ ਸਬਜ਼ੀਆਂ ਬਣਾਉਣ ਦਾ। ਤੇ ਲਓ ਜੀ, ਜਿੱਦਾਂ ਚੰਗੀ ਤਰ੍ਹਾਂ ਰਲ ਗਿਆ, ਆਪਾਂ ਜਿਹੜਾ ਦਹੀਂ ਦੇ ਵਿੱਚ ਥੋੜਾ ਥੋੜਾ ਮਟੀਰੀਅਲ ਮਿਲਾਇਆ ਹੋਇਆ ਸੀ ਨਾ, ਨਮਕ, ਮਿਰਚ, ਮਸਾਲਾ ਜਿਹਾ, ਹਨਾ, ਤੇ ਦਹੀਂ ਦੇ ਵਿੱਚ ਆਪਾਂ ਅਲੱਗ ਮਿਲਾਉਂਦੇ ਕਿਉਂਕਿ ਇਹ ਦਹੀਂ ਦੇ ਨਾਲ ਨਾ ਘੱਟ ਹੋ ਜਾਂਦਾ। ਹੁਣ ਇਹਨੂੰ ਚੰਗੀ ਤਰ੍ਹਾਂ ਦੇਖਿਓ ਤੁਸੀਂ ਬਣਾ ਕੇ, ਬਿਲਕੁਲ ਵੀ ਨਹੀਂ ਦਹੀਂ ਫਟਦਾ, ਬਸ ਕੜਛੀ ਹਿਲਾਉਂਦੇ ਰਹਿਣਾ, ਠੀਕ ਹੈ ਜੀ।
ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਸਾਰਾ ਕੁਝ ਮਿਕਸ ਹੋ ਜਾਏ। ਦੇਖੋ, ਫੇਰ ਹੁਣ ਆਪਾਂ ਪਾ ਦਾਂਗੇ ਛੋਟੀਆਂ ਥੋੜ੍ਹੀਆਂ ਜਿਹੀਆਂ ਨਾ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤੇ ਆ ਦੇਖੋ ਜੀ, ਹਰੀਆਂ ਮਿਰਚਾਂ ਕੱਟ ਕੇ, ਤੁਸੀਂ ਚਾਹੋ ਤੇ ਲੰਬੀਆਂ ਲੰਬੀਆਂ ਵੀ ਪਾ ਸਕਦੇ ਹੋ, ਠੀਕ ਹੈ। ਇੱਦਾਂ ਹੀ ਰਲਾਉਂਦੇ ਰਹਿਣਾ। ਹੁਣ ਆਪਾਂ ਦੇਖੋ, ਜਿਵੇਂ ਰਿੱਝ ਆ ਗਿਆ ਨਾ ਸਾਡਾ ਦਹੀਂ, ਬਿਲਕੁਲ ਵੀ ਨਹੀਂ ਫਟੇਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟੀਆਂ ਹੋਈਆਂ ਭਿੰਡੀਆਂ। ਜੇਕਰ ਤੁਸੀਂ ਚਾਹਣਾ ਨਾ, ਫਰਾਈ ਕਰਕੇ ਵੀ ਪਾ ਸਕਦੇ ਹੋ, ਠੀਕ ਹੈ। ਸੌਰੀ, ਮੈਂ ਫਰਾਈ ਨਹੀਂ ਕੀਤੀਆਂ, ਮੈਂ ਇੱਦਾਂ ਹੀ ਬਣਾਈ ਹੈ। ਤੁਸੀਂ ਵੀ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਇੱਦਾਂ ਵੀ ਬਹੁਤ ਟੇਸਟੀ ਬਣਦੀ ਹੈ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ। ਫਿਰ ਆਪਾਂ ਕਿਸੇ ਢੱਕਣ ਦੇ ਨਾਲ ਇਹਨੂੰ ਅੱਛੀ ਤਰ੍ਹਾਂ ਨਾ ਥੋੜ੍ਹਾ ਢੱਕ ਦਾਂਗੇ। ਤੇ ਮੱਠੀ ਮੱਠੀ ਆਂਚ ਤੇ, ਤੁਹਾਨੂੰ ਪਤਾ, ਸਿਰਫ ਭਾਫ ਦੇ ਵਿੱਚ ਹੀ ਬਣ ਜਾਂਦੀਆਂ ਇਹ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀਆਂ ਨੇ। ਤੇ ਲਓ ਜੀ, ਆਪਾਂ ਖੋਲ੍ਹ ਕੇ ਦੇਖਿਆ, ਸਿਰਫ 5 ਕੁ ਮਿੰਟ ਸਿਰਫ ਸਿਮ ਤੇ ਰੱਖੀਆਂ ਮੈਂ।
ਤੇ ਲਓ ਜੀ, ਆਹ ਦੇਖੋ, ਇਹ ਹੋ ਗਈ ਸਾਡੀ ਦਹੀਂ ਭਿੰਡੀ ਹੈ।
ਤੇ ਆ ਦੇਖੋ, ਭਿੰਡੀ ਬਣ ਕੇ ਬਹੁਤ ਮਤਲਬ ਵਧੀਆ ਬਣ ਗਈ ਹੈ।
ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਠੀਕ ਹੈ।
ਜੇਕਰ ਤੁਸੀਂ ਵੀ ਬਣਾ ਕੇ ਦੇਖੋਗੇ ਨਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ।
ਟਾਈਮ ਵੀ ਨਹੀਂ ਲੱਗਦਾ ਤੇ ਟੇਸਟੀ ਵੀ ਬਣਦੀਆਂ। ਜਿਹੜੇ ਬੱਚੇ ਭਿੰਡੀ ਦੇ ਸ਼ੌਕੀਨ ਨੇ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ, ਦੋ ਤਰ੍ਹਾਂ ਦੀਆਂ ਭਿੰਡੀਆਂ ਬਣਾਈਆਂ ਸੀ ਮੈਂ ਵੀ ਅੱਜ।
ਲਓ ਜੀ, ਇਹ ਦੂਜੀ ਭਿੰਡੀ ਵੀ ਸਾਡੀ ਬਣ ਕੇ ਹੋ ਗਈ ਤਿਆਰ।
ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਦਿੰਦੀ ਹਾਂ ਤੇ ਨਾਲੇ ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਧੰਨਵਾਦ ਵੀ ਕਰ ਦਿੰਦੀ ਹਾਂ। ਤੇ ਦੋਨੋਂ ਭਿੰਡੀਆਂ ਬਣ ਕੇ ਸਾਡੀਆਂ ਹੋ ਗਈਆਂ ਤਿਆਰ ਗਾਇਜ਼। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਸਰਵ ਤੇ ਉੱਧਰ ਬਣਾ ਲੈਂਦੇ ਆਪਣਾ ਪਨੀਰ।
ਤੇ ਲਓ ਜੀ, ਆ ਦੇਖੋ, ਆਪਾਂ ਇਹਦਾ ਪਾਣੀ ਕੱਢ ਲੈਣਾ, ਠੀਕ ਹੈ ਜੀ। ਆਪਾਂ ਕਾਟਨ ਦਾ ਕੱਪੜਾ ਲੈ ਕੇ ਇਹਨੂੰ ਆਪਾਂ ਇੱਦਾਂ ਦਾਬ ਦੇ ਦੇਣੀ ਹੈ। ਦੱਬ ਜੇਗਾ ਨਾ, ਬਹੁਤ ਸੋਹਣੀ ਟੁਕੜੀ ਵਾਲਾ ਪਨੀਰ ਬਣਦਾ ਇਹ ਵਾਲਾ। ਇਸ ਤਰ੍ਹਾਂ ਕਰਕੇ ਦੱਬ ਦੇ। ਮੇਰੇ ਕੋਲ ਤਾਂ ਦੇਖੋ 9 8 9 ਕਿਲੋ ਦਾ ਨਾ ਪੱਥਰ ਹੈ, ਬੜਾ ਪੁਰਾਣਾ ਹੈ, ਇਹ ਅੱਜ ਦਾ ਨਹੀਂ, ਸਦੀਆਂ ਪੁਰਾਣਾ ਹੈ। ਇਹ ਸਾਡੇ ਡੈਡੀ ਜੀ ਨੇ ਰੱਖਿਆ ਸੀ। ਆ ਦੇਖੋ, ਸਾਰਾ ਨੀਚੋਂ ਦੀ ਨਾ ਇੱਦਾਂ ਨਿਕਲ ਜਾਏਗਾ। ਦੇਖੋ, ਸਾਰਾ ਨਿਕਲ ਰਿਹਾ ਨਾ, ਆ ਦੇਖੋ, ਇੱਦਾਂ ਨਿਕਲ ਜਾਏਗਾ। ਤੇ ਤੁਸੀਂ ਵੀ ਇੱਦਾਂ ਆਪਣਾ ਜਿਵੇਂ ਦਾਬ ਦੇ ਕੇ ਆਪਣੇ ਘਰੇ ਬਣਾਇਆ ਕਰੋ ਪਨੀਰ, ਘਰ ਦਾ ਪਨੀਰ ਵਰਗੀ ਰੀਸ ਨਹੀਂ ਹੈ।